blackia 2 ਬਾਰੇ।
ਬਲੈਕੀਆ ਜੀ ਬਹੁਤ ਵਧੀਆ, ਬਹੁਤ ਵਧੀਆ। ਸੋ ਪੰਜਾਬੀ ਸਿਨੇਮਾ ਸਾਡਾ ਅੱਗੇ ਹੀ ਆਲਰੇਡੀ ਬਹੁਤ ਉਚਾਈਆਂ ਦੇ ਉੱਤੇ ਆ, ਪਰ ਇਦਾਂ ਦੀਆਂ ਫਿਲਮਾਂ ਬਣਨ ਨਾਲ ਇੱਕ ਨਵਾਂ ਦੌਰ ਸ਼ੁਰੂ ਹੋਇਆ ਐਕਸ਼ਨ ਦਾ। ਤੇ ਪੂਰੀ ਟੀਮ ਨੂੰ, ਨਵਨੀਤ ਵੀਰੇ ਨੂੰ, ਦੇਵ ਬਾਈ ਨੂੰ ਬਹੁਤ ਬਹੁਤ ਮੁਬਾਰਕਾਂ। ਕੰਮ ਬਹੁਤ ਸੋਹਣਾ ਕੀਤਾ ਉਹਨਾਂ ਨੇ।
ਥੋੜੀ ਥੋੜੀ ਰਈਸ ਤੇ ਵਨਸ ਅਪੋਨ ਟਾਈਮ ਇਨ ਥੋੜੀ ਥੋੜੀ ਰਈਸ ਤੇ Once Upon Time in Bombay the we feeling ਆਈ ਹੈ?
ਸੌਰੀ? ਨਹੀਂ ਜੀ, ਉਦੋਂ ਤਾਂ ਕਿਤੇ ਜ਼ਿਆਦਾ ਉੱਚੇ ਆ। Once Upon Time in Mumbai, ਉਹ ਬੰਬੇ ਵਾਲੇ ਆ ਜੀ, ਅਸੀਂ ਪੰਜਾਬ ਵਾਲੇ ਆ। ਸਾਡਾ ਤਾਂ ਪੂਰੀ ਦੁਨੀਆ ਦੇ ਵਿੱਚ ਉਹ ਹੈ ਜੀ। ਤੁਸੀਂ ਬੰਬੇ ਤੱਕ ਨਾ ਸੀਮਿਤ ਕਰੋ। Once Upon a Time in Mumbai ਨਹੀਂ ਜੀ, ਵਰਲਡ ਪੰਜਾਬ ਦੇ ਵਿੱਚ ਤੇ ਬਲੈਕੀਆ ਰੌਕਸ।
ਤੇ ਤੁਹਾਡੀ ਮੂਵੀ ਵੀ ਆ ਰਹੀ ਹੈ 22 ਮਾਰਚ ਨੂੰ ਸੰਗਰਾਂਦ, ਕੀ ਕਹਿਣਾ?
ਸੰਗਰਾਂਦ, ਕੱਲ੍ਹ ਨੂੰ ਉਹਦਾ ਟ੍ਰੇਲਰ ਲਾਂਚ ਹੈ ਜੀ। ਉਮੀਦ ਹੋਊਗੀ ਕਿ ਤੁਸੀਂ ਸਾਰੇ ਜਾਣੇ ਉੱਥੇ ਮਿਲੋਗੇ, ਫਿਰ ਤੁਹਾਡੇ ਤੋਂ ਵਿਊਜ਼ ਲਵਾਂਗੇ ਅਸੀਂ।
ਤੇ ਡਬਲ ਐਕਸਾਈਟਮੈਂਟ, ਸੀਸੀਐਲ ਵੀ ਆ ਰਿਹਾ।
ਹਾਂਜੀ, ਸੀਸੀਐਲ ਚੱਲ ਰਿਹਾ, ਹੁਣ ਤਾਂ ਹੋ ਗਿਆ ਜੀ 15 ਦਿਨ ਹੋ ਗਏ ਸਟਾਰਟ ਹੋਏ ਨੂੰ। ਸੋ ਵਾਹਿਗੁਰੂ ਜੀ ਮਿਹਰ ਨਾਲ ਬਿਜ਼ੀ ਚੱਲ ਰਿਹਾ ਜੀ ਸਾਰਾ।
ਤੇ ਜਾਂਦੇ ਜਾਂਦੇ ਆਪਣੇ ਆਡੀਅੰਸ ਤੇ ਫੈਨਸ ਨੂੰ ਕੀ ਕਹਿਣਾ ਚਾਹੋਗੇ?
ਇਹੀ ਕਹਾਂਗੇ ਜੀ ਕਿ ਪੰਜਾਬੀ ਸਿਨੇਮਾ ਨੂੰ ਸਪੋਰਟ ਕਰੋ ਜੀ। ਜਿੰਨੀਆਂ ਫਿਲਮਾਂ ਬਣਦੀਆਂ, ਸਾਰੀਆਂ ਫਿਲਮਾਂ ਦੇਖੋ ਤੁਸੀਂ। ਸੋ ਸਾਰੇ ਬਹੁਤ ਮਿਹਨਤ ਨਾਲ ਫਿਲਮਸ ਬਣਾਉਂਦੇ ਨੇ ਤੇ ਬਲੈਕੀਆ ਬਹੁਤ ਚੰਗੀ ਫਿਲਮ ਬਣੀ ਹੈ ਤੇ ਫੋਲੋ ਕਰ ਰਹੇ ਜੀ ਆਪਣੀ। 22 ਮਾਰਚ ਨੂੰ ਮੇਰੀ ਫਿਲਮ ਆ ਰਹੀ ਹੈ ਸੰਗਰਾਂਦ। ਸੋ ਸਾਰੀਆਂ ਫਿਲਮਾਂ ਨੂੰ ਜੀ ਪਿਆਰ ਦਿਓ। Thank you.
Blackia 2 ਬਾਰੇ।
ਬਲੈਕੀਆ ਜੀ ਬਹੁਤ ਵਧੀਆ, ਬਹੁਤ ਵਧੀਆ। ਸੋ ਪੰਜਾਬੀ ਸਿਨੇਮਾ ਸਾਡਾ ਅੱਗੇ ਹੀ ਆਲਰੇਡੀ ਬਹੁਤ ਉਚਾਈਆਂ ਦੇ ਉੱਤੇ ਆ, ਪਰ ਇਦਾਂ ਦੀਆਂ ਫਿਲਮਾਂ ਬਣਨ ਨਾਲ ਇੱਕ ਨਵਾਂ ਦੌਰ ਸ਼ੁਰੂ ਹੋਇਆ ਐਕਸ਼ਨ ਦਾ। ਤੇ ਪੂਰੀ ਟੀਮ ਨੂੰ, ਨਵਨੀਤ ਵੀਰੇ ਨੂੰ, ਦੇਵ ਬਾਈ ਨੂੰ ਬਹੁਤ ਬਹੁਤ ਮੁਬਾਰਕਾਂ। ਕੰਮ ਬਹੁਤ ਸੋਹਣਾ ਕੀਤਾ ਉਹਨਾਂ ਨੇ।
ਥੋੜੀ ਰਈਸ ਤੇ ਵਨਸ ਅਪੋਨ ਟਾਈਮ ਇਨ ਥੋੜੀ ਥੋੜੀ ਰਈਸ ਤੇ Once Upon Time in Bombay the we feeling ਆਈ ਹੈ?
ਸੌਰੀ? ਨਹੀਂ ਜੀ, ਉਦੋਂ ਤਾਂ ਕਿਤੇ ਜ਼ਿਆਦਾ ਉੱਚੇ ਆ। Once Upon Time in Mumbai, ਉਹ ਬੰਬੇ ਵਾਲੇ ਆ ਜੀ, ਅਸੀਂ ਪੰਜਾਬ ਵਾਲੇ ਆ। ਸਾਡਾ ਤਾਂ ਪੂਰੀ ਦੁਨੀਆ ਦੇ ਵਿੱਚ ਉਹ ਹੈ ਜੀ। ਤੁਸੀਂ ਬੰਬੇ ਤੱਕ ਨਾ ਸੀਮਿਤ ਕਰੋ। Once Upon a Time in Mumbai ਨਹੀਂ ਜੀ, ਵਰਲਡ ਪੰਜਾਬ ਦੇ ਵਿੱਚ ਤੇ ਬਲੈਕੀਆ ਰੌਕਸ।
ਤੇ ਤੁਹਾਡੀ ਮੂਵੀ ਵੀ ਆ ਰਹੀ ਹੈ 22 ਮਾਰਚ ਨੂੰ ਸੰਗਰਾਂਦ, ਕੀ ਕਹਿਣਾ?
ਸੰਗਰਾਂਦ, ਕੱਲ੍ਹ ਨੂੰ ਉਹਦਾ ਟ੍ਰੇਲਰ ਲਾਂਚ ਹੈ ਜੀ। ਉਮੀਦ ਹੋਊਗੀ ਕਿ ਤੁਸੀਂ ਸਾਰੇ ਜਾਣੇ ਉੱਥੇ ਮਿਲੋਗੇ, ਫਿਰ ਤੁਹਾਡੇ ਤੋਂ ਵਿਊਜ਼ ਲਵਾਂਗੇ ਅਸੀਂ।
ਤੇ ਡਬਲ ਐਕਸਾਈਟਮੈਂਟ, ਸੀਸੀਐਲ ਵੀ ਆ ਰਿਹਾ।
ਹਾਂਜੀ, ਸੀਸੀਐਲ ਚੱਲ ਰਿਹਾ, ਹੁਣ ਤਾਂ ਹੋ ਗਿਆ ਜੀ 15 ਦਿਨ ਹੋ ਗਏ ਸਟਾਰਟ ਹੋਏ ਨੂੰ। ਸੋ ਵਾਹਿਗੁਰੂ ਜੀ ਮਿਹਰ ਨਾਲ ਬਿਜ਼ੀ ਚੱਲ ਰਿਹਾ ਜੀ ਸਾਰਾ।
ਤੇ ਜਾਂਦੇ ਜਾਂਦੇ ਆਪਣੇ ਆਡੀਅੰਸ ਤੇ ਫੈਨਸ ਨੂੰ ਕੀ ਕਹਿਣਾ ਚਾਹੋਗੇ?
ਇਹੀ ਕਹਾਂਗੇ ਜੀ ਕਿ ਪੰਜਾਬੀ ਸਿਨੇਮਾ ਨੂੰ ਸਪੋਰਟ ਕਰੋ ਜੀ। ਜਿੰਨੀਆਂ ਫਿਲਮਾਂ ਬਣਦੀਆਂ, ਸਾਰੀਆਂ ਫਿਲਮਾਂ ਦੇਖੋ ਤੁਸੀਂ। ਸੋ ਸਾਰੇ ਬਹੁਤ ਮਿਹਨਤ ਨਾਲ ਫਿਲਮਸ ਬਣਾਉਂਦੇ ਨੇ ਤੇ ਬਲੈਕੀਆ ਬਹੁਤ ਚੰਗੀ ਫਿਲਮ ਬਣੀ ਹੈ ਤੇ ਫੋਲੋ ਕਰ ਰਹੇ ਜੀ ਆਪਣੀ। 22 ਮਾਰਚ ਨੂੰ ਮੇਰੀ ਫਿਲਮ ਆ ਰਹੀ ਹੈ ਸੰਗਰਾਂਦ। ਸੋ ਸਾਰੀਆਂ ਫਿਲਮਾਂ ਨੂੰ ਜੀ ਪਿਆਰ ਦਿਓ। Thank you.